ਸਤਿ ਸ਼੍ਰੀ ਅਕਾਲ ਜੀ, Jindabad TV ਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ ਤੇ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਏਸ਼ੀਆ ਦੇ ਸਭ ਤੋਂ ਵੱਡੇ ਗੋਦਾਮ 'ਚ 72,000 ਬੋਰੀ ਕਣਕ ਦੇ ਗਬਨ ਦਾ ਮਾਮਲਾ, 11 ਅਧਿਕਾਰੀਆਂ ਤੇ ਕਰਮਚਾਰੀਆਂ ਖਿਲਾਫ ਮੁਕੱਦਮਾ ਦਰਜ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਜੀਐਸਟੀ ਕਟੌਤੀ, ਦੁਕਾਨਦਾਰ ਨੂੰ ਸੇਲ ਦੁੱਗਣੀ ਹੋਣ ਦੀ ਉਮੀਦ ਤੇ ਗ੍ਰਾਹਕ ਵੀ ਧੜਾ ਧੜ ਕਰਾ ਰਿਹਾ ਹੈ ਇਲੈਕਟ੍ਰੋਨਿਕਸ ਦੇ ਸਮਾਨ ਦੀ ਬੁਕਿੰਗ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਬੂੰਦੀ ਦੇ ਪੈਕਟਾਂ 'ਚ ਲੁਕੋ ਕੇ ਲਿਆਂਦਾ ਕਾਮਨੀ ਦੀਆਂ ਗੋਲੀਆਂ ਬਰਾਮਦ, ਨਿਊਜ਼ੀਲੈਂਡ ਦੇ ਕਸਟਮ ਵਿਭਾਗ ਨੇ ਕੀਤੀ ਕਾਰਵਾਈ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਜੇ ਕੱਲ੍ਹ ਤੱਕ ਨਹੀਂ ਦਿੱਤੇ 88 ਲੱਖ ਤਾਂ ਅਮਰੀਕਾ 'ਚ ਨੋ ਐਂਟਰੀ, ਟਰੰਪ ਦੇ ਵੀਜ਼ਾ ਬੰਬ ਨੇ ਭਾਰਤੀਆਂ ਲਈ ਖੜ੍ਹਾ ਕੀਤਾ ਨਵਾਂ ਜੱਬ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਅੰਮ੍ਰਿਤਸਰ ਤੋਂ ਲੈ ਕੇ ਰਾਜਪੁਰ ਤੱਕ ਇਲਾਕਿਆਂ ਲਈ ਰੇਲਵੇ ਦਾ ਤੋਹਫਾ, ਦੀਵਾਲੀ ਤੋਂ ਪਹਿਲਾਂ ਹੀ ਮਿਲ ਗਈ ਨਵੀਂ ਰੇਲ ਗੱਡੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਟਰੰਪ ਦੇ ਵੀਜ਼ਾ ਬੰਬ ਤੋਂ ਬਾਅਦ ਮੱਚੀ ਹਫੜਾ ਦਫੜੀ, ਭਾਰਤ ਨੂੰ ਅਮਰੀਕਾ ਜਾਣ ਵਾਲੇ ਜਹਾਜ਼ਾਂ ਦਾ ਵਧਿਆ ਕਿਰਾਇਆ, ਕਈਆਂ ਨੇ ਯਾਤਰਾ ਕੀਤੀ ਕੈਂਸਲ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਲੁਧਿਆਣਾ ਸਟੇਸ਼ਨ ਤੋਂ ਬੱਚਾ ਚੁੱਕਣ ਵਾਲੇ ਚੜ੍ਹੇ ਪੁਲਿਸ ਦੇ ਅੜਿੱਕੇ, ਔਰਤ ਨੇ ਦੱਸਿਆ ਕਿਉਂ ਕੀਤਾ ਇਹ ਕਾਰਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਲੁਧਿਆਣਾ ਸਟੇਸ਼ਨ ਤੋਂ ਬੱਚਾ ਚੋਰੀ ਕਰਨ ਵਾਲੇ ਔਰਤ ਨੂੰ ਸਾਥੀ ਸਣੇ ਕੀਤਾ ਗ੍ਰਿਫਤਾਰ, ਪੰਜਵੀਂ ਜਮਾਤ ਦੇ ਵਿਦਿਆਰਥੀਆਂ ਨੇ ਸੁਲਝਾਇਆ ਮਾਮਲਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਆਂਗਣਵਾੜੀ ਕੇਂਦਰਾਂ 'ਚ ਆਏ ਰਾਸ਼ਨ 'ਚ ਨਿਕਲਿਆ ਰੋਸਟਡ ਡੱਡੂ, ਬੱਚਿਆਂ ਦੇ ਮਾਵਾਂ ਦੀਆਂ ਜਾਨ ਨਾਲ ਕੀਤਾ ਜਾ ਰਿਹਾ ਹੈ ਖਿਲਵਾੜ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਫਿਰ ਆ ਗਈਆਂ ਲਗਾਤਾਰ ਛੁੱਟੀਆਂ ਪੰਜਾਬ 'ਚ, 2 ਦਿਨ ਬੰਦ ਰਹਿਣਗੇ ਸਕੂਲ, ਕਾਲਜ ਤੇ ਸਰਕਾਰੀ ਦਫ਼ਤਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪਿੰਡਾਂ ਦੇ ਸਰਪੰਚ ਤੇ ਨੰਬਰਦਾਰ ਪੰਜਾਬ ਵੱਲੋਂ ਪਰਾਲੀ ਨੂੰ ਅੱਗ ਨਾ ਲਗਾਉਣ ਦੀ ਮੁਹਿੰਮ ਵਿੱਚ ਵੱਧ ਤੋਂ ਵੱਧ ਸਹਿਯੋਗ ਕਰਨ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ 'ਤੇ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।